भाई जी, पहले तो सारे दर्शकों को राम राम, सत श्री अकाल। और परमपिता परमात्मा कोई संयोग बनता है कोई समाज सेवा के लिए, कोई पता नहीं क्या अच्छे कर्म होते हैं जो परमात्मा ये मौके देता है। और मैं जितने भी दर्शक हैं उन सभी भाइयों से भी अपील करूंगा, अगर आपको कभी परमात्मा कोई ऐसा मौका दे, आपके आस पड़ोस में कोई लोड़मंद कोई भी है, बच्चा है, बूढ़ा है, औरत है, कोई भी ऐसा जिसको थोड़े से सहारे से आपको उसको सुकून मिले, सुख मिले, तो हमें ऐसा मौका नहीं छोड़ना चाहिए कभी भी। और आज जो ब्लड कैंप और ये जो फ्री मेडिकल चेकअप कैंप लगा, उसमें जितनी ज़्यादा से ज़्यादा संगत आई, जितनी ज़्यादा से ज़्यादा भाई आए, मैं उन सब का भी दिल से धन्यवाद करता हूँ यहाँ पहुँचने पे। और हमारी टीम जो गोल्डन हट के पुरी जी ने जो संभाला, इसको मैनेज किया, तो मैं वो काबिल तारीफ़ है। और बड़ा मन खुश होता है कि भाई चलो एक समाज के लिए काम करने के लिए एक जो तत्पर हैं सभी के सभी, वो होना चाहिए।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਫਿਰ ਪਹੁੰਚੇ ਹਾਂ ਗੋਲਡਨ ਹਾਰਟ ਦੇ ਵਿੱਚ, ਜਿੱਥੇ ਅੱਜ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਉਸ ਦੇ ਨਾਲ ਨਾਲ ਜਿਹੜੀ ਮੈਡੀਕਲ ਟੈਸਟ ਵੀ ਕੀਤੇ ਜਾ ਰਹੇ ਨੇ। ਪੂਰੀ ਟੀਮ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਖੜੀ ਆ। ਆਪਾਂ ਗੱਲਬਾਤ ਕਰ ਲੈਂਦੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਇਸ ਬਾਰੇ?
ਅਸੀਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸਾਡੇ ਕੋਲ ਆ ਕੇ ਇੱਕ ਮਾਣ ਬਖਸ਼ਿਆ ਔਰ ਸਾਡੇ ਇਸ ਚੀਜ਼ ਨੂੰ ਕਵਰੇਜ ਦਿੱਤੀ ਹੈ। ਮਤਲਬ ਅਸੀਂ ਇਹ ਕੁਛ ਇਸ ਲਈ ਨਹੀਂ ਕਰਦੇ ਕਿ ਮੀਡੀਆ ਸਾਨੂੰ ਕੋਈ ਉਜਾਗਰ ਕਰੇ ਜਾਂ ਅਸੀਂ ਕੋਈ ਰਾਮ ਸਿੰਘ ਰਾਣਾ ਜੀ ਦੀ ਸਰੂਪ ਨੂੰ ਵਧਾਉਣਾ ਚਾਹੁੰਦੇ ਹਾਂ, ਨਾ ਕੋਈ ਅਸੀਂ ਪੋਲੀਟੀਕਲ ਲੀਡਰ ਬਣਨਾ। ਅਸੀਂ ਇਹ ਸਭ ਕੁਝ ਤਾਂ ਹੀ ਕਰ ਰਹੇ ਹਾਂ, ਤੁਹਾਨੂੰ ਵੀ ਤਾਂ ਹੀ ਮਿਲਾਇਆ ਤਾਂ ਕਿ ਸਮਾਜ ਜਾਗਰੂਕ ਹੋ ਸਕੇ ਵੀ ਕੀ ਜ਼ਰੂਰਤਾਂ ਨੇ ਸਮਾਜ ਦੀਆਂ, ਕੀ ਪ੍ਰੋਬਲਮਸ ਆ ਰਹੀਆਂ ਨੇ ਸਮਾਜ ਨੂੰ, ਉਹਨੂੰ ਕਿੱਦਾਂ ਠੀਕ ਕੀਤਾ ਜਾ ਸਕਦਾ। ਉਹਦੇ ਲਈ ਉਪਰਾਲਾ ਕੀਤਾ ਗਿਆ ਜੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕੁਝ ਯੂਥ, ਜਿਵੇਂ ਹੁਣ ਪ੍ਰਧਾਨ ਜੀ ਦੱਸ ਕੇ ਥੋੜ੍ਹੀ ਦੇਰ ਪਹਿਲਾਂ ਦੱਸ ਰਹੇ ਸੀ ਵੀ ਨਸ਼ਿਆਂ 'ਚ ਚਲਾ ਗਿਆ ਜੀ, ਬੇਰੁਜ਼ਗਾਰੀ ਹੈ ਔਰ ਸਮਾਜ 'ਚ ਮਤਲਬ ਕੰਮ ਨਾ ਹੋਣ ਕਰਕੇ ਬਹੁਤ ਬੁਰਾ ਹਾਲ ਹੈ ਔਰ ਉਹਦੇ ਲਈ ਉਪਰਾਲੇ ਕਰਨੇ ਜ਼ਰੂਰੀ ਨੇ। ਅੱਜ ਬੰਦਾ ਬਿਮਾਰ ਹੁੰਦਾ, ਕਿਸੇ ਦਾ ਆਪਰੇਸ਼ਨ ਹੁੰਦਾ, ਕਿਸੇ ਨੂੰ ਡੇਂਗੂ ਦੀ ਬਿਮਾਰੀ ਹੈ, ਕਿਸੇ ਨੂੰ ਹੋਰ, ਜਿੱਥੇ ਕੋਈ ਐਕਸੀਡੈਂਟ ਹੋ ਜਾਂਦਾ, ਰੱਬ ਨਾ ਕਰੇ, ਉੱਥੇ ਖੂਨ ਦੀ ਲੋੜ ਪੈਂਦੀ ਹੈ ਔਰ ਕੋਈ ਵੀ ਬੰਦਾ ਉਸ ਟਾਈਮ ਖੜਾ ਨਹੀਂ ਹੁੰਦਾ। ਤੁਹਾਡੇ ਆਪ ਦੇ ਸਕੇ ਭਰਾ ਭੈਣਾਂ ਵੀ ਸਾਈਡ ਤੇ ਹੋ ਜਾਂਦੇ ਨੇ ਜਾਂ ਇੱਧਰੋਂ ਨਿਕਲ ਜਾਂਦੇ ਨੇ ਵੀ ਪਤਾ ਲੈ ਲਿਆ ਜੀ, ਕੋਈ ਨਹੀਂ, ਬਾਕੀ ਸਵੇਰੇ ਮਿਲਦੇ ਆ। ਤੇ ਉਸ ਟਾਈਮ ਸਿਰਫ ਸਮਾਜ ਸੇਵੀ ਸੰਸਥਾਵਾਂ ਹੀ ਕੰਮ ਆਉਂਦੀਆਂ ਨੇ। ਤੁਸੀਂ ਜਾਓਗੇ ਪ੍ਰਾਈਵੇਟ ਡਾਕਟਰਾਂ ਕੋਲ, ਪ੍ਰਾਈਵੇਟ ਜਿਹੜੇ ਬਲੱਡ ਬੈਂਕ ਬਣੇ ਹੋਏ ਨੇ, ਤੋਂ ਤੋਂ ਇੰਨੇ ਕੁ ਪੈਸੇ ਮੰਗਦੇ ਨੇ, ਤੁਹਾਡੀ ਜੇਬ ਹੀ ਨਹੀਂ ਅਲਾਉ ਕਰਦੀ।
ਅਗਲੇ ਕਹਿੰਦੇ ਦਸ ਯੂਨਿਟ ਚਾਹੀਦੀ, ਉੱਥੋਂ ਇੱਕ ਯੂਨਿਟ ਨਹੀਂ ਮਿਲਦਾ, ਬੰਦੇ ਦੀ ਜਾਨ ਚਲੀ ਜਾਂਦੀ ਹੈ। ਇਹ ਬਹੁਤ ਵੱਡੀ ਕੁਰੀਤੀ ਹੈ ਸਮਾਜ 'ਚ, ਬਹੁਤ ਮਤਲਬ ਇਸ ਗੱਲ ਦੀ ਲਾਹਨਤ ਹੈ ਸਮਾਜ ਨੂੰ। ਔਰ ਇਸ ਉਪਰਾਲੇ ਨੂੰ ਦੇਖਦੇ ਹੋਏ ਸਾਡੇ ਨਾਲ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਸਾਡੀ ਆਪਣੀ ਵੀ ਸੰਸਥਾ ਹੈ ਸਰਵ ਧਰਮ ਫਾਊਂਡੇਸ਼ਨ, ਉਹਨਾਂ ਨਾਲ ਬਾਕੀ ਸੰਸਥਾਵਾਂ ਨੇ ਸੰਸਥਾਵਾਂ ਜਿਹੜੀਆਂ ਇਸ ਏਰੀਆ ਦੀਆਂ, ਉਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਨੇ। ਔਰ ਅੱਜ ਤੁਸੀਂ ਦੇਖ ਰਹੇ ਹੋ ਲੋਕ ਕਿੰਨੀ ਵੱਡਾ ਵੱਡੀ ਤਾਦਾਦ 'ਚ ਖੂਨਦਾਨ ਕਰ ਰਹੇ ਨੇ। ਔਰ ਸਾਡੇ ਨਾਲ ਸਾਡੇ ਵੀਰ ਜੀ ਖੜੇ ਨੇ, ਇੱਧਰ ਸਾਡੇ ਡੀਆਰਡੀ ਦੇ ਪ੍ਰਧਾਨ ਜੀ ਖੜੇ ਨੇ, ਸਾਡੇ ਡਰਾਈਵਰ ਜੀ ਹੁੰਦੇ, ਇਹਨਾਂ ਦੇ ਵੀਰ ਲੋਕ ਕੀ ਕਹਿੰਦੇ ਨੇ।
ਬਿਲਕੁਲ, ਅੱਜ ਇਸ ਦੇ ਨਾਲ ਨਾਲ ਹੋਰ ਮਤਲਬ ਜਿਸ ਤਰ੍ਹਾਂ ਮੈਡੀਕਲ ਵੀ ਅ, ਜਿਹੜਾ ਚੈੱਕਅਪ ਵੀ।
ਹਾਂ, ਇਹਦੇ ਨਾਲ ਹਾਂ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਜੀ, ਜਦੋਂ ਖੂਨਦਾਨ ਹੋ ਗਿਆ, ਚਲੋ ਇਹ ਵੀ ਇੱਕ ਦਾਨ ਹੈ, ਮਤਲਬ ਹੋ ਗਿਆ ਤੁਸੀਂ ਕਰਤਾ। ਮਾਨਵਤਾ ਲਈ ਪਹਿਲਾਂ ਸਰੀਰ ਦਾ ਸੈੱਟ ਹੋਣਾ ਜ਼ਰੂਰੀ ਹੈ। ਸਰੀਰ ਦੇ ਸੈੱਟ ਹੋਣ ਲਈ ਪਤਾ ਕਿਵੇਂ ਲੱਗੂਗਾ? ਉਹਦੇ ਟੈਸਟ ਹੋਣੇ ਚਾਹੀਦੇ ਨੇ। ਟੈਸਟ ਮਤਲਬ ਹਰ ਇੱਕ ਬੰਦਾ ਸਾਰਿਆਂ ਦੇ ਕਰਾ ਲੈਂਦਾ। ਮਾਂ ਪਿਓ ਬਿਮਾਰ ਹੋਣ ਆਪਾਂ ਟੈਸਟ ਕਰਾ ਦਿੰਦੇ ਹਾਂ, ਬੱਚੇ ਬਿਮਾਰ ਹੋਣ ਆਪਾਂ ਪੈਸਾ ਜਿੱਥੋਂ ਮਰਜ਼ੀ ਚੱਕ ਕੇ ਲਾ ਦਿੰਦੇ ਹਾਂ, ਹੋਰ ਕੋਈ ਆਪਣਾ ਰਿਸ਼ਤੇਦਾਰ ਹੋਵੇ, ਘਰ ਵਾਲੀ ਹੋਵੇ, ਜੋ ਵੀ ਹੋਵੇ ਆਪਾਂ ਕਰਦੇ ਹਾਂ। ਪਰ ਆਪਣੇ ਵਹੀ ਨਾ ਆਪਾਂ ਕੰਜੂਸੀ ਕਰ ਜਾਂਦੇ ਹਾਂ। ਬਸ ਸੋਚਦੇ ਹਾਂ ਯਾਰ ਜੇ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਇੱਥੇ ਲੱਗ ਗਿਆ ਤਾਂ ਇਹਦੇ ਨਾਲ ਮੇਰੀ ਕਿਸ਼ਤ ਰੁਕ ਜਾਣੀ ਹੈ, ਮੇਰਾ ਕੁਝ ਹੋਰ ਹੋ ਜਾਣਾ। ਉਹ ਚੀਜ਼ਾਂ ਨੂੰ ਸੋਚਦੇ ਹੋਏ ਬੰਦਾ ਪਿੱਛੇ ਹੋ ਜਾਂਦਾ, ਕਿਉਂ ਆਮਦਨੀ ਉਨੀ ਕੁ ਹੈ। ਅਸੀਂ ਗੱਲ ਕੀਤੀ ਐਸਪੀਐਸ ਹਸਪੀਟਲ ਵਾਲਿਆਂ ਨਾਲ, ਜਿਹੜੇ ਕਿ ਪਹਿਲਾਂ ਅਪੋਲੋ ਹਸਪੀਟਲ ਦਾ ਨਾਂ ਸੀ। ਉਹ ਵੀ ਬੜੇ ਧਾਰਮਿਕ ਬੰਦੇ ਨੇ, ਉਹਨਾਂ ਦੀ ਵਿਚਾਰ ਵੀ ਜਿਹੜੇ ਸਮਾਜਿਕ ਦੇ ਲੋਕਾਂ ਨਾਲ ਜੁੜਨ ਦੀ, ਸਮਾਜ ਦੇ ਲੋਕਾਂ ਨਾਲ ਉਹਨਾਂ ਦਾ ਭਲਾ ਕਰਨ ਦੀ ਉਹਨਾਂ ਦੀ ਜਿਹੜੀ ਸੋਚ ਹੈਗੀ ਹੈ। ਉਹਨਾਂ ਨੇ ਸਾਡੀ ਸੋਚ ਨਾਲ ਜੁੜਦੇ ਹੋਏ ਉਹਨਾਂ ਨੇ ਕਿਹਾ ਜੀ ਅਸੀਂ ਫ੍ਰੀ ਕੈਂਪ ਲਾਵਾਂਗੇ, ਜਿਸ 'ਚ ਫੁੱਲ ਬਾਡੀ ਟੈਸਟ ਹੋਊਗਾ, ਜਿਹੜਾ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਤੱਕ ਜਿਹਦੀ ਕੀਮਤ ਹੈ, ਉਹ ਫ੍ਰੀ ਕੀਤਾ ਜਾਊਗਾ ਔਰ ਉਹ ਪੂਰਾ ਤਰ੍ਹਾਂ ਅਥੈਂਟੀਕੇਟਡ ਹੋਊਗਾ। ਸੀਨੀਅਰ ਡਾਕਟਰਸ ਆਏ ਨੇ, ਉਹਦੇ ਪ੍ਰਮਾਣ ਪੱਤਰ ਹੋਣਗੇ। ਉਸ ਟੈਸਟ ਤੋਂ ਉਪਰੰਤ ਉਹਦੀਆਂ ਰਿਪੋਰਟਸ ਤੁਹਾਡੇ ਮੋਬਾਈਲ ਤੇ ਆ ਜਾਣਗੀਆਂ ਔਰ ਮੋਬਾਈਲ ਤੇ ਆਉਣ ਤੋਂ ਬਾਅਦ ਜੇ ਉਹਦੇ 'ਚ ਕੋਈ ਪ੍ਰੋਬਲਮਸ ਹੈਗੀਆਂ ਨੇ, ਸਰੀਰ 'ਚ ਕੋਈ ਕੋਈ ਦਿੱਕਤ ਹੈ, ਕਿਤੇ ਕਿਡਨੀ 'ਚ ਹੈ, ਐਡਰਨਲ 'ਚ ਹੈ, ਆਪਣੇ ਹਾਰਟ 'ਚ ਹੈ, ਆਪਣੇ ਸਿਰ 'ਚ ਹੈ, ਆਪਣੇ ਲੱਤਾਂ 'ਚ ਹੈ, ਬਾਹਾਂ 'ਚ ਹੈ, ਕੋਈ ਹੋਰ ਬੋਡੀ ਦੀ ਪ੍ਰੋਬਲਮ ਨੇ, ਉਹਦੇ ਲਈ ਓਪੀਡੀ ਦਾ ਜੋ ਵੀ ਖਰਚਾ ਹੋਊਗਾ, ਜੋ ਵੀ ਇਲਾਜ ਹੋਊਗਾ, ਉਹ ਸਤਿਗੁਰ ਪ੍ਰਤਾਪ ਸਿੰਘ ਤੇ ਰਾਮ ਸਿੰਘ ਰਾਣਾ ਜੀ ਦੀ ਸਰਵ ਧਰਮ ਫਾਊਂਡੇਸ਼ਨ ਵੱਲੋਂ ਫ੍ਰੀ ਕੀਤਾ ਜਾਊਗਾ। ਉਸ ਤੋਂ ਇਲਾਵਾ ਜੇ ਕੋਈ ਵੱਡੇ ਆਪਰੇਸ਼ਨ ਦੀ ਲੋੜ ਹੈ, ਜਿਹਦਾ ਖਰਚਾ ਮਤਲਬ ਬੰਦੇ ਆਮ ਬੰਦੇ ਦੇ ਵੱਸ ਦਾ ਨਹੀਂ ਹੈ, ਤੇ ਐਸਪੀਸੀ ਐਸ ਵਾਲਿਆਂ ਨੇ ਸਾਨੂੰ ਆਫਰ ਕੀਤੀ ਹੈ ਕਿ ਤੁਹਾਨੂੰ ਅੱਸੀ ਪਰਸੈਂਟ ਦੇ ਡਿਸਕਾਊਂਟ ਮਿਲ ਸਕਦੇ ਨੇ। ਇਸ ਤੋਂ ਉੱਪਰ ਜਾ ਕੇ ਜੇ ਕੋਈ ਬੰਦਾ ਮਰ ਰਿਹਾ, ਕਿਸੇ ਦੇ ਬੱਚੇ ਦੇ ਹਾਰਟ 'ਚ ਛੇਕ ਹੈ, ਕਿਸੇ ਦੇ ਕਿਡਨੀਆਂ ਖਤਮ ਹੋ ਚੁੱਕੀਆਂ, ਕਿਸੇ ਦੇ ਗੁਰਦਿਆਂ 'ਚ ਪ੍ਰੋਬਲਮ ਹੈ, ਕਿਸੇ ਦੇ ਚੈਸਟ ਪ੍ਰੋਬਲਮ ਹੈ, ਜੇ ਉਹ ਬੰਦਾ ਬਿਲਕੁਲ ਹੀ ਕਾਬਲ ਹੈ ਨਹੀਂ ਆਪਰੇਸ਼ਨ ਕਰਾਉਣ ਦੇ, ਤੇ ਸਦਕਾ ਜਾਏ ਇਹੋ ਜਿਹੇ ਵੀਰਾਂ ਦਾ, ਅਸੀਂ ਉਹਨੂੰ ਮਰਨ ਨਹੀਂ ਦੇਵਾਂਗੇ। ਇਹ ਸਾਡਾ ਵਾਅਦਾ ਤੁਹਾਡੇ ਨਾਲ। ਚਾਹੇ ਸਾਡਾ ਇੱਕ ਇੱਕ ਰੋਮ ਵਿਕ ਜੇ, ਸਾਡਾ ਕੁਝ ਵੀ ਵਿਕ ਜੇ, ਅਸੀਂ ਇਕੱਲੇ ਕੁਝ ਨਹੀਂ ਹੈਗੇ, ਸਾਰੀ ਜਨਤਾ ਸਾਡੇ ਨਾਲ, ਔਰ ਅਸੀਂ ਉਸ ਬੰਦੇ ਦਾ ਵੀ ਇਲਾਜ ਕਰਾਵਾਂਗੇ, ਉਹ ਬਿਲਕੁਲ ਠੀਕ ਹੋ ਕੇ ਜਾਏਗਾ। ਰੱਬ ਦੀ ਆਈ ਤਾਂ ਸਾਡਾ ਨਹੀਂ ਜਾਣਾ।
ਕਿਸ ਤਰ੍ਹਾਂ ਦੇਖਦੇ ਹੋ ਸਰ, ਅੱਜ ਜਿਹੜਾ ਇੱਕ ਮਹਾਨ ਉਪ- ਉਪਰਾਲਾ ਕੀਤਾ ਜਾ ਰਿਹਾ, ਅੱਜ ਪਹੁੰਚੇ ਹੋ ਪਹੁੰਚੇ ਹੋ ਤੁਸੀਂ ਮੌਕੇ ਤੇ ਵੀ?
ਬਹੁਤ ਬਹੁਤ ਧੰਨਵਾਦ ਜੀ ਆਪਣੀ ਲੁਧਿਆਣਾ ਨਿਊਜ਼ ਦਾ, ਜੋ ਤੁਸੀਂ ਸਾਡੇ ਰਾਮ ਸਿੰਘ ਜੀ ਰਾਣਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ, ਕੈਂਪ ਲਗਾਇਆ ਜੀ ਇੱਥੇ ਖੂਨਦਾਨ ਕੈਂਪ ਦਾ। ਤੇ ਬਾਕੀ ਹੋਰ ਵੀ ਦੇਖੋ ਕਿੰਨੇ ਲੋਕ, ਆਮ ਇਨਸਾਨ ਵੀ ਆ ਕੇ ਤੇ ਆਪਣਾ ਫਾਇਦਾ ਜਿਹੜਾ ਲੈ ਰਹੇ ਆ ਤੇ ਫ੍ਰੀ ਟੈਸਟ ਕੀਤੇ ਜਾ ਰਹੇ ਜਿਹੜੇ ਆਪਣੀ ਪਹੁੰਚ ਤੋਂ ਬਹੁਤ ਦੂਰ ਆ। ਰਾਮ ਸਿੰਘ ਰਾਣਾ ਜੀ ਦਾ ਪਹਿਲਾਂ ਵੀ ਅੱਜ ਪੂਰੇ ਦੁਨੀਆ ਤੇ ਨਾਮ ਆ। ਉਹਨਾਂ ਨੇ ਕਿਸਾਨੀ ਅੰਦੋਲਨ ਦੇ ਵਿੱਚ ਵੀ ਅਸੀਂ ਜਾਂਦੇ ਰਹੇ ਹਾਂ, ਬਹੁਤ ਸੇਵਾ ਕੀਤੀ ਆ। ਅੱਜ ਉਹਨਾਂ ਦਾ ਨਾਮ ਬਹੁਤ ਵਧੀਆ ਸੇਵਾ ਕਰ ਰਹੇ ਆ, ਜਿੱਦਾਂ ਵਿਆਹ ਸ਼ਾਦੀਆਂ ਬੱਚਿਆਂ ਦੀਆਂ, ਗਰੀਬਾਂ ਦੀਆਂ, ਉਹ ਵੀ ਕਰਵਾਉਂਦੇ ਆ। ਤੇ ਆ ਖੂਨਦਾਨ ਦਾ ਤੇ ਬਹੁਤ ਵੱਡਾ ਉੱਤਮ ਜਿਹੜਾ ਦਾਨ ਆ, ਕਿਉਂਕਿ ਅਸੀਂ ਪੀਜੀਆਈ ਨੂੰ ਵੀ ਕਈ ਵਾਰ ਬਲੱਡ ਡੋਨੇਟ ਕਰਾ ਚੁੱਕੇ ਆ ਕਈ ਯੂਨਿਟ, ਉੱਥੇ ਵੀ ਅਸੀਂ ਕੈਂਪ ਲਾਉਂਦੇ ਆ। ਤੇ ਲੁਧਿਆਣੇ ਵੀ ਸਾਡਾ ਹੈਗਾ ਸੀ, ਪਹਿਲਾਂ ਲੁਧਿਆਣੇ ਵੀ ਲਾਈਏ, ਪਰ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਜਿਹੜੇ ਗਰੀਬ ਲੋਕ ਇਸ ਪਹੁੰਚ ਤੋਂ ਦੂਰ ਆ। ਬਾਕੀ ਮੇਰੀ ਛੋਟੀ ਜਿਹੀ ਬੇਨਤੀ ਆ ਹਸਪੀਟਲਾਂ ਵਾਲਿਆਂ ਨੂੰ, ਇਹ ਵੀ ਥੋੜ੍ਹਾ ਜਿਹਾ ਲੋਕਾਂ ਤੇ ਧਿਆਨ ਦੇਣ, ਕਿਉਂਕਿ ਗਰੀਬ ਲੋਕ ਬਹੁਤ ਇਸ ਵੇਲੇ ਪਰੇਸ਼ਾਨ ਆ ਤੇ ਉਹਨਾਂ ਨੂੰ ਜਿਹੜਾ ਅਸੀਂ ਇੰਨਾ ਖੂਨ, ਕਿਤੇ ਨਾ ਕਿਤੇ ਬਹੁਤ ਸੰਸਥਾ ਬਣੀਆਂ ਜਿਹੜੀਆਂ ਫ੍ਰੀ ਖੂਨ ਦਿੰਦੀਆਂ, ਤੇ ਇਹਨਾਂ ਨੂੰ ਚਾਹੀਦਾ ਕਿ ਲੋਕਾਂ ਦਾ ਜੋ ਅਸੀਂ ਆਹ ਖੂਨ ਦੇਖੋ ਦੇ ਰਹੇ ਲੋਕ, ਫ੍ਰੀ ਸਭ ਸੇਵਾ ਚੱਲ ਰਹੀ ਆ, ਤੇ ਉਹ ਵੀ ਥੋੜ੍ਹਾ ਜਿਹਾ ਧਿਆਨ ਦੇਣ, ਜਿਹੜੇ ਗਰੀਬ ਲੋਕ ਉਹਨਾਂ ਦਾ ਥੋੜ੍ਹਾ ਜਿਹਾ ਮਦਦ ਕਰਨ ਦੀ ਕੋਸ਼ਿਸ਼ ਕਰਿਆ ਕਰਨ, ਕਿਉਂਕਿ ਪਰਮਾਤਮਾ ਨੇ ਜੋ ਲਿਖਿਆ ਸਾਰਾ ਕੁਛ ਕੀਤਾ, ਵਧੀਆ ਸਾਰਾ ਕੁਛ ਹੋ ਰਿਹਾ ਤੇ ਉਸੇ ਤਰੀਕੇ ਨਾਲ ਚੱਲਣਾ ਚਾਹੀਦਾ। ਗਰੀਬ ਲੋਕਾਂ ਦਾ ਇਸ ਵੇਲੇ ਬਹੁਤ ਜਿਹੜਾ ਜੀਣਾ ਦੁੱਭਰ ਹੈ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਰਾਮ ਸਿੰਘ ਰਾਣਾ ਜੀ ਵੱਲੋਂ ਕਿ ਬਲਕਿ ਦੁਨੀਆ ਪੂਰੀ ਲੋਕਾਈ ਦੇ ਵਿੱਚ ਨਾਮ ਬਣਾਇਆ ਉਹਨਾਂ ਨੇ, ਇੱਕ ਪੂਰਾ ਨਾਮ ਜਿਹੜਾ ਚਮਕਿਆ। ਅੱਜ ਵੀ ਮਤਲਬ ਉਹਨਾਂ ਦੇ ਖਾਸ ਉਪਰਾਲੇ ਕੀਤੇ ਜਾ ਰਹੇ ਨੇ, ਬਾਰ-ਬਾਰ ਮਤਲਬ ਹਰ ਦੂਸਰੇ ਤੀਸਰੇ ਮਹੀਨੇ ਕੋਈ ਨਾ ਕੋਈ ਉਪਰਾਲਾ ਕਰ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਕਿ ਉਹਨਾਂ ਦੇ ਉਪਰਾਲਿਆਂ ਸਦਕੇ ਕਿ ਲੋਕਾਂ ਨੂੰ ਕਿਸ ਤਰ੍ਹਾਂ ਦੀ ਚੀਜ਼ ਹੈ?
ਮੈਂ ਕਿਹਾ ਜੀ ਬਹੁਤ ਵਧੀਆ ਉਪਰਾਲਾ ਜੀ, ਬਹੁਤ ਚੰਗੇ ਇਨਸਾਨ ਆ ਸਾਡੇ ਪੁਰੀ ਸਾਹਿਬ ਵੀ ਬਹੁਤ ਵਧੀਆ ਇਨਸਾਨ ਆ ਜੀ, ਕਿਉਂਕਿ ਅਸੀਂ ਮੀਟਿੰਗਾਂ ਕਰਾਉਂਦੇ ਰਹਿੰਦੇ ਹਾਂ, ਇਹਨਾਂ ਨੂੰ ਬੁਲਾਉਂਦੇ ਰਹਿੰਦੇ ਹਾਂ, ਬਹੁਤ ਵਧੀਆ ਬੁਲਾਰੇ ਆ, ਬਹੁਤ ਵਧੀਆ ਸੇਵਾ ਕਰਦੇ ਆ। ਹੁਣ ਦੇਖੋ ਇੰਸ਼ੋਰੈਂਸਾਂ ਕਰਾ ਰਹੇ ਡਰਾਈਵਰਾਂ ਦੀਆਂ, ਫ੍ਰੀ ਇੰਸ਼ੋਰੈਂਸ ਕਰਾ ਰਹੇ ਆ। ਡਰਾਈਵਰ ਕੋਈ ਵੀ ਇੰਸ਼ੋਰੈਂਸ ਨਹੀਂ ਕਰਾ ਸਕਦਾ ਕਿਉਂਕਿ ਘਰਾਂ ਦੇ ਖਰਚੇ ਬਹੁਤ ਆ, ਇਹ ਫ੍ਰੀ ਕਰਾ ਰਹੇ, ਸਾਰਾ ਕੁਝ ਫ੍ਰੀ ਕਰਾ ਰਹੇ। ਇੱਥੇ ਕਿਤੇ ਵੀ ਆਉਂਦਾ ਕੋਈ ਵੀ ਕਿਸੇ ਇਨਸਾਨ ਨੂੰ ਮਾੜਾ ਮੋਟਾ ਕੋਈ ਪ੍ਰੋਬਲਮ ਆ ਜਾਂਦੀ ਆ ਤੇ ਉਹਦੀ ਵੀ ਇਹ ਮਦਦ ਬਹੁਤ ਜ਼ਿਆਦਾ ਕਰਦੇ, ਬਹੁਤ ਮਦਦ ਕਰਦੇ ਜੀ। ਬਹੁਤ ਵਧੀਆ ਇਨਸਾਨ ਆ ਜੀ ਰਾਮ ਸਿੰਘ ਜੀ ਰਾਣਾ।
ਜਿੱਥੇ ਅੱਜ ਰਾਮ ਸਿੰਘ ਰਾਣਾ ਜੀ ਵੱਲੋਂ ਜਿਹੜੇ ਉਪਰਾਲੇ ਕੀਤੇ ਗਏ, ਉੱਥੇ ਨਾਲ ਨਾਲ ਹੋਰ ਵੀ ਸੰਸਥਾਵਾਂ ਵਾਲੇ ਪਹੁੰਚੇ ਨੇ ਮਾਛੀਵਾੜਾ ਸਾਹਿਬ ਤੋਂ। ਸਰ, ਕੀ ਕਹਿਣਾ ਚਾਹੁੰਦੇ ਹੋ? ਇੱਕ ਐਨ ਜੀ ਓ ਤੁਸੀਂ ਵੀ ਚਲਾ ਰਹੇ ਹੋ, ਜਿਹੜੇ ਕਿ ਕਾਫੀ ਤੁਸੀਂ ਵੀ ਉਪਰਾਲੇ ਕਰ ਰਹੇ ਹੋ, ਲੇਕਿਨ ਅੱਜ ਇਹ ਜਿਹੜਾ ਵਿਸ਼ਾਲ ਕੈਂਪ ਲਗਾਇਆ ਗਿਆ ਤੇ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਰਾਮ ਸਿੰਘ ਰਾਣਾ ਜੀ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਬਹੁਤ ਹੀ ਸ਼ਲਾਘਾਯੋਗ ਆ। ਸਭ ਤੋਂ ਬੜੀ ਗੱਲ ਤਾਂ ਇਹਨਾਂ ਦੀ ਸੰਸਥਾ ਸਰਬ ਧਰਮ, ਹੁਣ ਤੁਸੀਂ ਇਹੀ ਲਾ ਲਓ ਵੀ ਸਰਬ ਧਰਮ 'ਚ ਕੀ ਨਹੀਂ ਆਉਂਦਾ। ਵੱਡੀ ਗੱਲ, ਸਭ ਤੋਂ ਵੱਡੀ ਗੱਲ, ਉਹ ਤੋਂ ਬਾਅਦ ਇੱਕ ਸਾਲ ਤੋਂ ਲੈ ਕੇ ਅਠਾਰਾਂ ਸਾਲ ਤੱਕ ਦਾ ਜਿਹੜਾ ਵੀ ਬੱਚਾ ਜਿਹਦੇ ਦਿਲ 'ਚ ਛੇਕ ਆ, ਉਹਦੇ ਰੁਪਈਆ ਪੰਜ ਲੱਖ ਲੱਗਦਾ।
ਉਹ ਰਾਣਾ ਜੀ ਕੋਲ ਨਾਂ ਲਿਖਾਣਗੇ, ਉਹਨਾਂ ਦਾ ਬਿਲਕੁਲ ਫ੍ਰੀ ਇਲਾਜ ਹੋਊਗਾ, ਚਾਹੇ ਪੀਜੀਆਈ ਚੋਂ ਕਰਾਉਣ, ਚਾਹੇ ਫੋਰਟਿਸ 'ਚ ਕਰਾਉਣ, ਉਹ ਪਰਿਵਾਰ ਦਾ ਅਸੀਂ ਇੱਕ ਪੈਸਾ ਨਹੀਂ ਲੱਗਣਾ। ਇਹ ਰਾਣਾ ਜੀ ਵੱਲੋਂ ਆ। ਬਲੱਡ ਕੈਂਪ ਦੀ ਲਾ ਲਓ, ਬਲੱਡ ਕੈਂਪ ਜੇ ਆਪਾਂ ਸਿਵਲ ਤੋਂ ਸਿਵਲ ਬਲੱਡ ਲੈਂਦੇ ਹਾਂ, ਜੇ ਆਪਣਾ ਮਰੀਜ਼ ਸਿਵਲ 'ਚ ਪਿਆ ਸਰਕਾਰੀ 'ਚ, ਤਾਂ ਸਰਕਾਰੀ ਆਪਾਂ ਇਲਾਜ ਕਰਾ ਰਹੇ ਹਾਂ, ਤਾਂ ਉਹ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ।
ਜਿਸ ਤਰ੍ਹਾਂ ਕਿ ਤੁਸੀਂ ਵੀ ਇੱਕ ਐਨ ਜੀ ਓ ਚਲਾਉਂਦੇ ਹੋ, ਲੇਕਿਨ ਕਾਫੀ ਐਨ ਜੀ ਓਸ ਵਗੈਰਾ ਕਰਦੇ ਨੇ, ਬਲੱਡ ਡੋਨੇਟ ਕੈਂਪ ਲਗਾਏ ਦਿੱਤੇ ਜਾਂਦੇ ਨੇ, ਪਰ
ਦੇਖੋ, ਮੈਂ ਸ਼ਿਵ ਕੁਮਾਰ ਸ਼ਿਵਰੀ, ਮਾਛੀਵਾੜਾ ਸਾਹਿਬ ਸੋਸ਼ਲ ਵੈਲਫੇਅਰ ਐਨਜੀਓ ਦਾ ਪ੍ਰਧਾਨ ਆ। ਮੇਰਾ ਨੰਬਰ ਨੜਿਨਵੇਂ ਇੱਕ ਸੌ ਤਰਤਾਲੀ ਵੀਹ ਹਜ਼ਾਰ ਪੰਜ। ਕਦੇ ਵੀ ਚੌਵੀ ਘੰਟੇ ਮੈਨੂੰ ਫੋਨ ਕਰਕੇ ਦੇਖ ਲਿਓ, ਪੰਜਾਬ ਤੇ ਚੰਡੀਗੜ੍ਹ ਦੇ ਵਿੱਚ, ਪੂਰੇ ਪੰਜਾਬ ਤੇ ਚੰਡੀਗੜ੍ਹ। ਟਾਈਮ ਜ਼ਰੂਰ ਲੱਗਦਾ, ਦੇਖੋ ਟਾਈਮ ਬਲੱਡ ਤਾਂ ਐ ਨਹੀਂ ਕੋਈ ਕਹੂਗਾ ਵੀ ਇੱਕ ਵਜੇ ਫੋਨ ਕੀਤਾ ਰਾਤ ਨੂੰ ਤਾਂ ਫੋਨ ਨਹੀਂ ਚੱਕਿਆ, ਕੋਈ ਉਲਾਂਭਾ ਨਹੀਂ, ਬਿਲਕੁਲ ਸੌ ਪਰਸੈਂਟ ਐਨ ਜੀ ਓ ਨਾਲ ਖੜੀ ਆ ਰਾਣਾ ਜੀ ਦੇ ਨਾਲ। ਜਦੋਂ ਵੀ ਸਾਨੂੰ ਜਿੱਥੇ ਵੀ ਇਹ ਕਹਿਣਗੇ, ਉਹ ਹੋਰ ਵੀ ਰਾਣਾ ਜੀ ਕਹਿਣਗੇ ਵੀ ਇਹ ਗਰੀਬ ਪੇਸ਼ੈਂਟ ਆ, ਇਹ ਪ੍ਰਾਈਵੇਟ ਜਿਹਦਾ ਕਰਨ ਹਸਪਤਾਲ ਸਮਰਾਲਾ ਦੀ ਟੀਮ ਆ ਆਈ ਹੋਈ ਆ, ਗਰੀਬ ਪੇਸ਼ੈਂਟ ਆ, ਇਹ ਪੈਸਾ ਦੇ ਨਹੀਂ ਸਕਦਾ, ਅਸੀਂ ਉਹਨੂੰ ਬਲੱਡ ਫ੍ਰੀ ਪ੍ਰੋਵਾਈਡ ਕਰਾ ਕੇ ਦੇਵਾਂਗੇ ਸਮਰਾਲੇ ਕਰਨ ਹਸਪਤਾਲ ਤੋਂ, ਇਹ ਸਾਡਾ ਵਾਅਦਾ।
ਇਸ ਮਾਨ ਮੌਕੇ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦੇਖਦੇ ਹੋ ਜੀ?
ਹਾਂਜੀ, ਮੈਂ ਰਜਿੰਦਰ ਸਿੰਘ ਕੋਟਪਨੈਚ, ਜਨਰਲ ਸਕੱਤਰ ਪੰਜਾਬ ਬੀਕੇਯੂ ਰਾਜੇਵਾਲ। ਅੱਜ ਇੱਥੇ ਗੋਲਡਨ ਹੱਟ ਵਾਲਿਆਂ ਨੇ ਜਿਹੜੀ ਇਹ ਸਾਹਨੇਵਾਲ ਦੇ ਨੇੜੇ ਆ ਰਾਮ ਸਿੰਘ ਰਾਣਾ, ਉਹਨਾਂ ਨੇ ਇਨਵਾਈਟ ਕਰਿਆ ਸੀਗਾ ਸਾਨੂੰ। ਅਸੀਂ ਜਥੇਬੰਦੀ ਵੱਲੋਂ ਇੱਥੇ ਪਹੁੰਚੇ ਹਾਂ। ਇੱਥੇ ਦੇਖ ਕੇ ਬੜਾ ਵਧੀਆ ਲੱਗਿਆ ਵੀ ਜਿਹੜਾ ਇਹਨਾਂ ਨੇ ਐਡਾ ਬੜਾ ਉਪਰਾਲਾ, ਜਿੱਥੇ ਪਹਿਲਾਂ ਇਹ ਕਰਦੇ ਰਹੇ ਨੇ ਐਡੇ ਐਡੇ ਉਪਰਾਲੇ, ਸਾਰੀ ਦੁਨੀਆ ਨੂੰ ਪਤਾ ਤਕਰੀਬਨ ਵੀ ਦਿੱਲੀ ਦੇ ਵਿੱਚ ਜਿਹੜਾ ਕਿਸਾਨ ਮੋਰਚਾ ਲੱਗਿਆ ਸੀਗਾ, ਉਹ ਤੋਂ ਕੋਈ ਬੱਚਾ ਵੀ ਉਹਨੂੰ ਭੁੱਲਿਆ ਨਹੀਂ ਹੋਇਆ, ਸਾਰਾ ਸਾਰੇ ਵਾਕਫ ਨੇ ਉਹ ਤੋਂ। ਉਹਦੇ ਵਿੱਚ ਰਾਮ ਸਿੰਘ ਰਾਣਾ ਦਾ ਐਡਾ ਵੱਡਾ ਯੋਗਦਾਨ ਸੀਗਾ ਵੀ ਜਿਨ੍ਹਾਂ ਨੇ ਸਭ ਕੁਛ ਇਹ ਦਾਅ 'ਤੇ ਲਾਤਾ ਸੀਗਾ ਉਸ ਅੰਦੋਲਨ ਵਾਸਤੇ। ਔਰ ਇਹੋ ਜਿਹੇ ਸੱਜਣਾਂ ਦੇ ਸਹਿਯੋਗ ਸਦਕਾ ਔਰ ਸਾਰੇ ਵਰਗਾਂ ਦੇ ਸਹਿਯੋਗ ਸਦਕਾ ਉਹ ਜਿਹੜਾ ਅੰਦੋਲਨ ਆ ਉਹ ਕਾਮਯਾਬ ਵੀ ਹੋਇਆ। ਉਹ ਐਡੇ ਬੜੇ ਇੱਕ ਹੈਂਕੜ ਪ੍ਰਧਾਨ ਮੰਤਰੀ ਜਿਹੜਾ ਕਹਿੰਦਾ ਮੋਦੀ ਹੈ ਤਾਂ ਮੁਮਕਿਨ ਹੈ, ਔਰ ਵੀ ਛਪੰਜਾ ਇੰਚ ਦੀ ਛਾਤੀ ਹੈ ਮੇਰੀ, ਜਿਹਦਾ ਇਹ ਸਲੋਗਨ ਆ ਬੜਾ ਮਸ਼ਹੂਰ ਕਰਿਆ ਹੋਇਆ, ਉਹੋ ਜਿਹੇ ਹੈਂਕੜ ਮੁੱਖ ਪ੍ਰਧਾਨ ਮੰਤਰੀ ਨੂੰ ਵੀ ਝੁਕਾ ਕੇ ਉਹਨੂੰ ਇਹ ਮੰਗਾਂ ਕਿਸਾਨੀ ਦੀਆਂ ਮੰਨਣੀਆਂ ਪਈਆਂ। ਉਹ ਹੋਈਆਂ ਨੇ ਸਿਰਫ ਰਾਮ ਸਿੰਘ ਰਾਣਾ ਜਾਂ ਇਹਨਾਂ ਵਰਗੇ ਹੋਰ ਜਿਹੜੇ ਸਹਿਯੋਗੀ ਸੀ ਜਾਂ ਸਾਰੇ ਵਰਗਾਂ ਨੇ ਸਹਿਯੋਗ ਦਿੱਤਾ ਉਹਦੇ ਕਰਕੇ। ਅਤੇ ਅੱਜ ਇਹਨਾਂ ਨੇ ਇੱਥੇ ਸਾਨੂੰ ਇਨਵਾਈਟ ਕਰਿਆ ਸੀਗਾ, ਬੁਲਾਇਆ। ਇਹਨਾਂ ਨੇ ਇੱਕ ਖੂਨਦਾਨ ਕੈਂਪ ਲਾਇਆ ਹੋਇਆ। ਸ਼ੁਰੂ ਦੇ ਵਿੱਚ ਜਦ ਅਸੀਂ ਆਏ ਹਾਂ ਤਾਂ ਅਸੀਂ ਦੇਖਿਆ ਵੀ ਬੜੇ ਖੂਨਦਾਨ ਦਾਨੀ ਸੱਜਣ ਅਤੇ ਉਹ ਖੂਨ ਦੇ ਰਹੇ ਨੇ। ਉਸ ਤੋਂ ਬਾਅਦ ਇਹਨਾਂ ਨੇ ਇੱਕ ਜਿਹੜਾ ਐਸ ਪੀ ਐਸ ਹੋਸਪਿਟਲ ਆ ਲੁਧਿਆਣੇ, ਤੇ ਉਹਦੇ ਵਿੱਚੋਂ ਇੱਕ ਟੀਮ ਆਈ ਆ ਜਿਹਨੇ ਬਲੱਡ ਸੈਂਪਲ ਲੈ ਕੇ ਜਿਹੜੇ ਸਰੀਰ ਦੇ ਸਾਰੇ ਟੈਸਟ ਨੇ ਉਹ ਉਹ ਕਰਨੇ ਨੇ, ਤੇ ਬਾਕੀ ਜਿਹੜੇ ਉਹ ਹੋਰ ਟੈਸਟ ਨੇ ਜਿਵੇਂ ਸ਼ੂਗਰ ਟੈਸਟ ਆ ਜਾਂ ਜਿਹੜੇ ਬੀ ਪੀ ਵਗੈਰਾ ਜਿਹੜੇ ਲੋਕਲ ਨੇ, ਉਹ ਕਰਕੇ ਇਹਨਾਂ ਨੇ ਰਿਪੋਰਟਾਂ ਦੇਣੀਆਂ ਨੇ। ਤੇ ਬਹੁਤ ਵੱਡਾ ਉਪਰਾਲਾ। ਉਸ ਤੋਂ ਬਾਅਦ ਇਹਨਾਂ ਨੇ ਤਿੰਨ ਵਜੇ ਮੀਟਿੰਗ ਰੱਖੀ ਹੋਈ ਆ, ਉਹ- ਉਹਦੇ ਵਿੱਚ ਸਾਰੇ ਮੁੱਦਿਆਂ ਬਾਰੇ ਡਿਸਕਸ ਕਰਨਾ। ਔਰ ਬੜੇ ਅਸੀਂ ਧੰਨਵਾਦੀ ਹਾਂ ਇਹਨਾਂ ਦੇ, ਰਾਮ ਸਿੰਘ ਰਾਣਾ ਦੇ ਖਾਸ ਕਰਕੇ, ਕਿਉਂਕਿ ਅਸੀਂ ਦੇਖਿਆ ਵੀ ਇਲਾਕੇ ਦੇ ਵਿੱਚ ਵੀ ਜਿਵੇਂ ਅ, ਬਹੁਤ ਪਿੰਡਾਂ ਦੇ ਵਿੱਚ ਇਹਨਾਂ ਨੇ ਡਿਸਪੈਂਸਰੀਆਂ ਖੋਲ੍ਹੀਆਂ ਨੇ ਫ੍ਰੀ ਆਫ ਕੋਸਟ, ਬਿਲਕੁਲ ਉਹ ਇੱਕ ਪੈਸਾ ਵੀ ਕਿਸੇ ਤੋਂ ਨਹੀਂ ਲੈਂਦੇ, ਉਹ ਫ੍ਰੀ ਟੈਸਟ ਕਰਦੇ ਨੇ ਸਾਰੇ ਔਰ ਦਵਾਈਆਂ ਦਿੰਦੇ ਨੇ, ਇਲਾਜ ਕਰਦੇ ਨੇ। ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ, ਅ, ਬਹੁਤ ਵੱਡਾ ਉਪਰਾਲਾ, ਤੇ ਇਸੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਹਾਂ।